ਜਿੰਦਾਬਾਦ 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 ਨਾਫੋਰਮਾ ਦਾ ਇਕਾ ਜਿੰਦਾਬਾਦ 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 ਨਾਫੋਰਮਾ ਦਾ ਇਕਾ ਜਿੰਦਾਬਾਦ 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 ਨਾਫੋਰਮਾ ਦਾ ਇਕਾ ਜਿੰਦਾਬਾਦ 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 ਸਰਕਾਰ ਜਿੰਦਾਬਾਦ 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 ਸਲੇਮਾ ਸਾਹਿਬ ਅੱਜ ਇਸ ਸਟੇਜ 'ਤੇ ਹੋ ਰਹੇ ਹੋ ਕੀ ਕਹਿਣਾ ਚਾਹੋਗੇ ਮੈਂ ਪਹਿਲੀ ਪਹਿਲਾਂ ਨਹੀਂ ਡਿਸਚਾਰਜ ਨਹੀਂ ਜੇ ਦਾਖਲ ਹੋਏ ਹੁੰਦੇ ਤਾਂ ਡਿਸਚਾਰਜ ਰਿਹਾ ਹੋ ਰਹੇ ਨਹੀਂ ਸਭ ਤੋਂ ਪਹਿਲੀ ਜੇ ਸਮਝਣ ਵਾਲੀ ਗੱਲ ਇਹ ਹੈ ਕਿ ਦੇਖੋ ਆਪਣੀ ਜਿਹੜੀ ਲੜਾਈ ਬਸ 13 ਫਰਵਰੀ ਤੋਂ ਸ਼ੁਰੂ ਹੋਈ ਉਹ ਲੜਾਈ ਹੈ ਉਹ ਯਾਰ ਕੋਣ ਹੈਗਾ ਸਾਡਾ ਸਾਡੇ ਦੇਸ਼ ਦਾ ਸਾਡੇ ਸਾਡੀ ਕਿਸਾਨੀ ਦੀ ਦਾ ਫਿਊਚਰ ਬਚਾਉਣ ਵਾਸਤੇ ਤਾਂ ਉਹ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ ਉਸ ਲੜਾਈ ਦੇ ਵਿੱਚ ਸ਼ਾਂਤ ਨਹੀਂ ਢੰਗ ਦੇ ਨਾਲ ਅੰਦੋਲਨ ਨੂੰ ਚਰਮ ਸੀਮਾ ਤੇ ਲਿਜਾਣ ਦਾ ਇਕੋ ਹੀ ਤਰੀਕਾ ਬਚਦਾ ਹੁੰਦਾ ਕਿ ਅਸੀਂ ਜਿਹੜੇ ਆਗੂ ਆ ਆਪਣੇ ਪੁਰਾਣਾਂ ਦੀ ਆਹੂਤੀ ਦੇਣ ਲਈ ਤਿਆਰੀ ਕਰੀਏ ਔਰ ਉਹ ਕੀਤੀ ਸਰਕਾਰ ਨੇ ਜਿਹੜਾ ਵੀ ਮਤਲਬ ਮੈਂ ਕਹੂੰਗਾ ਜੋ ਕੁਝ ਕੀਤਾ ਪੰਜਾਬ ਸਰਕਾਰ ਨੇ ਬਿਲਕੁਲ ਭਾਜਪਾ ਦੀ ਜਾਂ ਇਹ ਕਹਾ ਕੇਂਦਰ ਦੀ ਬੁੱਕਲ 'ਚ ਬਹਿ ਕੇ ਜੋ ਕੁਝ ਕੀਤਾ ਕੀਤਾ ਜਦੋਂ ਸਾਡੀ ਲੜਾਈ ਕੇਂਦਰ ਨਾਲ ਹੈ ਪੰਜਾਬ ਸਰਕਾਰ ਦਾ ਕੋਈ ਰੌਲਾ ਹੀ ਨਹੀਂ ਪੰਜਾਬ ਸਰਕਾਰ ਦਾ ਕੋਈ ਮਤਲਬ ਹੀ ਨਹੀਂ ਤੇ ਪੰਜਾਬ ਸਰਕਾਰ ਨੇ ਰਾਤ ਨੂੰ ਜਾ ਕੇ ਉੱਥੋਂ ਚੱਕਿਆ ਇੱਥੇ ਲਿਆ ਕੇ ਸਾਨੂੰ ਹਸਪੀਟਲ ਦੇ ਵਿੱਚ ਲੈ ਕੇ ਆਂਦਾ ਜਿਹੜੀ ਗੱਲ ਕਰਦੇ ਆਪਾਂ ਦਾਖਲ ਦੀ ਏਜੰਟ ਦੇ ਚਾਰਜ ਦੀ ਹੁਣ ਤੁਸੀਂ ਮੈਨੂੰ ਅੰਦਾਜ਼ਾ ਲਾ ਕੇ ਦੱਸਿਓ ਕਿ ਭਈ ਮੇਰੇ ਕੋਲ ਕੋਈ ਮੋਬਾਈਲ ਨਹੀਂ ਹੁਣ ਦਿੱਤਾ ਜਿੱਥੇ ਮੈਨੂੰ ਰੱਖਿਆ ਗਿਆ ਹਸਪੀਟਲ ਦੇ ਵਿੱਚ ਰੱਖਿਆ ਹਸਪੀਟਲ ਜੀ ਗਿਆ ਲੇਕਿਨ ਜਿੱਥੇ ਰੱਖਿਆ ਗਿਆ ਉਸ ਵਾਰਡ ਦੇ ਵਿੱਚ ਕਿਸੇ ਵੀ ਹੋਰ ਪੇਸ਼ੈਂਟ ਦੇ ਅਟੈਂਡੈਂਟ ਨੂੰ ਵੀ ਮੋਬਾਈਲ ਤੱਕ ਨਹੀਂ ਲਿਜਾਣ ਦਿੱਤਾ ਗਿਆ ਤਾਂ ਫਿਰ ਇਹਨੂੰ ਆਪਾਂ ਕੀ ਮੰਨਾਂਗੇ ਵੀ ਹਸਪੀਟਲ ਦੇ ਵਿੱਚ ਐਡਮਿਟ ਆ ਹੈ ਜਾਂ ਫਿਰ ਬੰਦ ਨਜ਼ਰਬੰਦ ਆ ਸਚਾਈ ਇਹ ਸੀਗਾ ਕਿ ਇੱਥੇ ਨਜ਼ਰਬੰਦ ਰੱਖਿਆ ਗਿਆ ਹੈ ਔਰ ਉਸ ਨਜ਼ਰਬੰਦ ਤੋਂ ਅੱਜ ਲੋਕਾਂ ਦੀ ਤਾਕਤ ਲੋਕਾਂ ਦੀ ਸ਼ਕਤੀ ਨੇ ਯਾ ਜ ਸਾਡੇ ਕਿਸਾਨਾਂ ਦੇ ਜਿਹੜੇ ਇਰਾਦੇ ਜਿੰਨੇ ਕੁ ਕਿਸਾਨਾਂ ਦਾ ਹੌਸਲਾ ਸੀ ਉਹਦੇ ਨਾਲ ਮੇਰਾ ਵੀ ਇਰਾਦਾ ਜਿਹੜਾ ਸੀ ਉਹ ਬਿਲਕੁਲ ਸੀ ਇਸ ਗੱਲ ਦੇ ਉੱਤੇ ਕਿ ਅਸੀਂ ਕਿਸੇ ਕੀਮਤ ਦੇ ਉੱਤੇ ਕੋਈ ਅੰਸ਼ਨ ਜਿਹੜਾ ਸਾਡਾ ਸ਼ੁਰੂ ਹੋ ਗਿਆ ਸੀ ਉਹਨੂੰ ਨਹੀਂ ਤੋੜਾਂਗੇ ਉਹ ਜਾਰੀ ਰਹੇਗਾ ਦੂਜੀ ਗੱਲ ਬੱਥੇਰੇ ਕੋਸ਼ਿਸ਼ ਕਰਦੇ ਰਹੇ ਕਿ ਤੁਹਾਨੂੰ ਟ੍ਰੀਟਮੈਂਟ ਦੇ ਦਈਏ ਜੀ ਤੁਹਾਡਾ ਬਲੱਡ ਪ੍ਰੈਸ਼ਰ ਚੈੱਕ ਕਰ ਲਈਏ ਜੀ ਤੁਹਾਡਾ ਬਲੱਡ ਲੈ ਲੀਏ ਤੁਹਾਡੇ ਟੈਸਟ ਕਰ ਲੀਏ ਜੀ ਤੁਹਾਡਾ ਫਲਾ ਕਰ ਲੀਏ ਝੁੰਕਾ ਕਰ ਲੀਏ ਲੇਕਿਨ ਮੇਰੀ ਇੱਕੋ ਗੱਲ ਸੀ ਕਿ ਦੇਖੋ ਅਸੀਂ ਜਦੋਂ ਲੜਾਈ ਜਿਹੜੀ ਲੜ ਰਹੇ ਹਾਂ ਅਸੀਂ ਆਪਦਾ ਫਿਊਚਰ ਬਚਾਉਣ ਦੀ ਲੜਾਈ ਲੜ ਰਹੇ ਹਾਂ ਔਰ ਜਿੰਨੀ ਤੱਕ ਜਿੰਨੀ ਦੇਰ ਤੱਕ ਸਾਡਾ ਫਿਊਚਰ ਸੇਫ ਨਹੀਂ ਹੁੰਦਾਗਾ ਉਨੀ ਦੇਰ ਤੱਕ ਸਾਡਾ ਹੁਣ ਜਿਉਣ ਵਾਸਤੇ ਕੋਈ ਸਟੈਪ ਚੱਕਣਾ ਉਹ ਉਚਿਤ ਨਹੀਂ ਹੈ ਔਰ ਉਹਦੇ ਜੋ ਅਸੀਂ ਦਰਦੇ ਰਾਦੇ ਦੇ ਨਾਲ ਇੱਥੇ ਨਾ ਕੋਈ ਕਿਸੇ ਕਿਸਮ ਦੀ ਟਰੀਟਮੈਂਟ ਨਾ ਕੋਈ ਚੈੱਕਅਪ ਨਾ ਕੁਝ ਨਹੀਂ ਔਰ ਪੁਲਿਸ ਵੀ ਕੁ ਸਟੱਡੀ ਚ ਰਹੇ ਤੁਸੀਂ ਦੇਖਿਆ ਹੋਵੇਗਾ ਤੁਹਾਨੂੰ ਕਿਹੜਾ ਕਿਸੇ ਕਿਸੇ ਪੱਤਰਕਾਰ ਨੂੰ ਨੇੜੇ ਜਾਂ ਦਿੱਤਾ ਜੇ ਮੈਂ ਦਾਖਲ ਹੁੰਦਾ ਤਾਂ ਮੇਰਾ ਕਹਲਾ ਬਹੁਤ ਸਾਰੇ ਪੱਤਰਕਾਰ ਵੀ ਮੇਰੀ ਖਬਰ ਲੈਣ ਵਾਸਤੇ ਜਾ ਸਕਦੇ ਸੀ ਸਰ ਕੋਈ ਮੈਡੀਸਨ ਉਸ ਤਰ੍ਹਾਂ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਦਿੱਤੀ ਹੋਵੇ 2-3 ਦਿਨ ਵਿੱਚ ਕੋਈ ਨਹੀਂ ਮੈਡੀਸਨ ਦਾ ਮਤਲਬ ਹੀ ਨਹੀਂ ਹੈ ਕੋਈ ਮੈਡੀਸਨ ਨਹੀਂ ਕੋਈ ਟੈਸਟ ਨਹੀਂ ਈਵਨ ਕੇ ਬਲੱਡ ਪ੍ਰੈਸ਼ਰ ਦਾ ਵੀ ਚੈੱਕ ਅਪ ਕਰਨਾ ਤਾਂ ਮਾਮੂਲੀ ਗੱਲ ਐ ਬਲੱਡ ਪ੍ਰੈਸ਼ਰ ਵੀ ਚੈੱਕ ਨਹੀਂ ਹੋਇਆ ਔਰ ਨਾ ਅਸੀਂ ਕਰਵਾਉਣਾ ਹੀ ਸੀ ਅਗਰ ਕਰਨ ਦੀ ਵੀ ਗੱਲ ਹੁੰਦੀ ਅਸੀਂ ਕਰਵਾਉਣਾ ਵੀ ਨਹੀਂ ਸੀਗਾ ਸਾਡਾ ਫੈਸਲਾ ਸੀਗਾ ਕਿ ਅਸੀਂ ਮਰਨ ਵਰਤ ਤੇ ਬੈਠਿਆ ਤੇ ਮਰਨ ਵਰਤ ਸਾਡਾ ਮਤਲਬ ਦੇਖੋ ਦੋ ਗੱਲਾਂ ਨੇ ਜਿਆਦਾ ਅਸੀਂ ਅਗਰ ਮਰਨ ਵਰਤ ਤੇ ਇਸ ਲੜਾਈ ਨਾਲ ਅਗਰ ਜਿੱਤ ਗਏ ਐਮਐਸਪੀ ਲੈ ਕੇ ਦੇਤੀ ਤਾਂ ਸਮਝ ਲਓ 100 ਸਾਲ ਘੱਟੋ ਘੱਟ 100 ਸਾਲ ਸਾਡੀ ਕਿਸਾਨੀ ਦੀ ਕਿਸਾਨ ਜਮਾਤ ਇਹ ਇੱਕ ਇਸ ਧਰਤੀ ਤੇ ਰਹੇਗਾ ਅਗਰ ਨਹੀਂ ਸਾਨੂੰ ਇਹ ਮਿਲਦਾ ਤੇ ਸਾਡੀ ਡੈਥ ਹੁੰਦੀ ਹੈ ਤਾਂ ਸਮਝ ਲਓ ਅੰਦੋਲਨ ਕਰਨ ਵਾਲੀ ਜਮਾਤ ਅੱਗੇ ਮਤਲਬ ਸਰਵਾਈਵ ਕਰਦੀ ਰਹਗੀ ਅੰਦੋਲਨ ਚੌਂਦਾ ਰਹੇਗਾ ਸੋ ਸਾਡਾ ਦੋਨੇ ਹੱਥੀ ਸਾਡੀ ਜਿੱਤ ਹੈ ਜੇ ਅਸੀਂ ਲੈ ਜਾਾਂਗੇ ਕੁਝ ਕਿਸਾਨਾਂ ਨੂੰ ਤਾਂ ਵੀ ਸਾਡੀ ਜਿੱਤ ਹੈ ਜੇ ਅਸੀਂ ਸ਼ਹਾਦਤ ਪਾ ਜਾਾਂਗੇ ਤਾਂ ਵੀ ਸਾਡਾ ਅੰਦੋਲਨ ਕਰਨ ਵਾਲਾ ਅੱਜ ਮੈਡੀਕਲ ਬੁਲੇਟਿਨ ਜਾਰੀ ਹੈ ਇਹ ਪੁਲਿਸ ਵੱਲੋਂ ਡੀ ਐਮ ਸੀ ਵੱਲੋਂ ਜਾਰੀ ਕੀਤਾ ਗਿਆ ਹੈ ਡੀ ਐਮ ਸੀ ਵੱਲੋਂ ਦੇਖੋ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕਰਨਾ ਉਹਨਾਂ ਨੇ ਕੀ ਦੱਸਿਆ ਫਿਰ ਮੈਡੀਕਲ ਦੇ ਵਿੱਚ ਕੀ ਲੱਭਿਆ ਮੇਰੇ ਮੈਡੀਕਲ ਚ ਸੋਕੀ ਤੇ ਠੀਕ ਹੈ ਜੀ ਡੱਲੇਵਾਲ ਸਾਹਿਬ ਬਸ ਡੱਲੇਵਾਲ ਸਾਹਿਬ ਠੀਕ ਹੈ ਉਹਨਾਂ ਨੂੰ ਮੇਰੇ ਮੇਰੇ ਸਾਹਮਣੇ ਲਿਆਓ ਇੱਕ ਵੀ ਇਹਨਾਂ ਦਾ ਸੁਪਰਡੈਂਟ ਨੂੰ ਲਿਆਓ ਕਿ ਵੀ ਮੇਰਾ ਮੈਡੀਕਲ ਦਾ ਕਰਿਆ ਕੀ ਤੁਸੀਂ ਕੀ ਮੇਰਾ ਤੁਸੀਂ ਬੀਪੀ ਚੈੱਕ ਕੀਤਾ ਕੀ ਤੁਸੀਂ ਮੇਰਾ ਬਲੱਡ ਲੈ ਕੇ ਕੋਈ ਟੈਸਟ ਕੀਤੇ ਕੀ ਮੇਰੀ ਸ਼ੂਗਰ ਚੈੱਕ ਕੀਤੀ ਕਿਹੜੀ ਕੀਤੀ ਹੈ ਅੱਛਾ ਕਿਹਨਾ ਹਾਲਾਤਾਂ ਦੇ ਅੰਦਰ ਰੱਖਿਆ ਗਿਆ ਸੀ ਧਲੇਵਾ ਦੇ ਦੇਖੋ ਸਭ ਤੋਂ ਵੱਡਾ ਹਾਲਾਤਾਂ ਦੀ ਗੱਲ ਇਹ ਹੈ ਕਿ ਬਾਰ-ਬਾਰ ਇਹ ਗੱਲ ਆਉਂਦੀ ਰਹੀ ਹੈ ਕਿ ਤੁਸੀਂ ਜੀ ਅੰਸ਼ਣ ਛੱਡ ਦਿਓ ਤਾਂ ਮੇਰੇ ਵੱਲੋਂ ਇਹ ਸੀਗੀ ਗੱਲ ਕਿ ਜਿਹੜੀ ਸਾਡੀ ਲੜਾਈ ਹੈ ਉਹ ਜਾਰੀ ਹੈ ਅੰਸ਼ਣ ਛੱਡਣ ਦਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਪਹਿਲੀ ਗੱਲ ਦੂਜੀ ਗੱਲ ਹੈ ਕਿ ਜਿਹੜੀ ਮਤਲਬ ਸਭ ਤੋਂ ਮਾੜੀ ਗੱਲ ਹੁੰਦੀ ਰਹੀ ਹੈ ਮੈਂ ਉਹ ਤੁਹਾਡੇ ਪਹਿਲਾਂ ਹੀ ਜਾ ਚੁੱਕਿਆ ਧਿਆਨ 'ਚ ਕਿ ਜਿਹੜੇ ਵਿਚਾਰੇ ਮਤਲਬ ਹੋਰ ਪੇਸ਼ੈਂਟ ਸੀਗੇ ਉਹਨਾਂ ਪੇਸ਼ੈਂਟਾਂ ਦੇ ਜਿਹੜੇ ਟੈਂਡੈਂਟ ਹੈ ਉਹਨਾਂ ਨੂੰ ਉਹਨਾਂ ਨੂੰ ਵੀ ਮੋਬਾਈਲ ਆਪਦੇ ਆਪਦੇ ਪੇਸ਼ੈਂਟ ਕੋਲੇ ਵੀ ਲਿਜਾਣਾ ਅਲਾਉ ਨਹੀਂ ਸੀ ਤੇ ਜੇ ਇੰਨਾ ਕੁਛ ਹੈ ਤਾਂ ਸਮਝੋ ਕਿ ਇਹ ਕੋਈ ਆਪਾਂ ਮਤਲਬ ਕਿਸੇ ਹਸਪੀਟਲ ਦੇ ਇੱਕ ਉਹਨਾਂ ਦਾ ਬਹਾਨਾ ਹੈ ਕਿ ਅਸੀਂ ਚੈੱਕਅਪ ਕਰਨ ਵਾਸਤੇ ਲਿਆਂਦਾ ਹੋ ਸਕਦਾ ਹਕੀਕਤ ਗੱਲ ਇਹ ਸੀਗੀ ਕਿ ਉਹਨਾਂ ਨੇ ਉਥੋਂ ਚੱਕ ਕੇ ਸਾਡੇ ਇਸ ਅੰਦੋਲਨ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਸੀ ਔਰ ਇਹ ਮੈਂ ਕਹੂੰਗਾ ਕਿ ਪੰਜਾਬ ਸਰਕਾਰ ਨੇ ਬਿਲਕੁਲ ਭਾਜਪਾ ਬੱਲੇਵਾਲ ਸਾਹਿਬ ਅੱਜ ਡਿਸਚਾਰਜ ਜਾਂ ਰਿਹਾਈ ਤੁਹਾਡੀ ਜਿਹੜੀ ਹੈਗੀ ਆ ਤੁਸੀਂ ਇਤਨਾ ਦੇ ਦੇ ਕਿਉਂ ਕਿਉਂ ਕੀਤੀ ਜਾ ਰਹੀ ਹੈ ਇਹ ਕੀ ਕਾਰਨ ਦੱਸਿਆ ਨਾ ਕੀ ਕਿਦਾਂ ਦੇਖੋ ਇਹਦਾ ਤਾਂ ਮੈਨੂੰ ਲੱਗਦਾ ਮੇਰੇ ਨਾਲੋਂ ਵੱਧ ਤਾਂ ਸਾਡੇ ਸਾਥੀ ਦੱਸ ਸਕਦੇ ਨੇ ਪਰ ਜੋ ਪ੍ਰੋਗਰਾਮ ਉੱਥੇ ਮੋਰਚੇ ਦੇ ਵਿੱਚ ਦਿੱਤੇ ਗਏ ਨੇ ਲੋਕਾਂ ਦੀ ਚੜ੍ਹਦੀ ਕਲਾ ਜਿਹੜੀ ਮੋਰਚੇ 'ਚ ਔਰ ਉਸ ਚੜ੍ਹਦੀ ਕਲਾ ਨੂੰ ਦੇਖਦਿਆਂ ਸਰਕਾਰ ਨੂੰ ਮਤਲਬ ਅਖੀਰ ਜਿਹੜਾ ਚੱਕ ਕੇ ਲਿਆਂਦਾ ਸੀ ਤੇ ਉਹ ਛੱਡਣਾ ਪਿਆ ਉਹ ਮੈਂ ਕਹਾਂਗਾ ਥੁੱਕ ਕੇ ਛੱਟਣਾ ਪਿਆ ਸੀ ਉਹ ਹਾਲਾਤ ਕੀ ਸੀ ਜਦੋਂ ਸਾਰੇ 2:40 ਮਿੰਟ ਤੇ ਤੁਹਾਨੂੰ ਡਿਟੇਨ ਉਹ ਹਾਲਾਤ ਕੀ ਸੀ ਕੱਲੇ ਤੁਸੀਂ ਨਹੀਂ ਨਾਲ ਤੁਹਾਡੇ ਨਾਲ ਕਿਸਾਨ ਆਗੂ ਸੀ ਤੁਸੀਂ ਕੱਲੇ ਲਿਆਂਦੇਗੇ ਕਿ ਹੋਰਾਂ ਨੂੰ ਵੀ ਲਿਆਂਦਾਗੇ ਨਹੀਂ ਮੈਂ ਅਸਲ ਦਰ ਅਸਲ ਪਤਾ ਕੀ ਹੈ 2:30 ਵਜੇ 2:30 ਵਜੇ ਦਾ ਟਾਈਮ ਸੀ ਸਾਰੇ ਆਪੋ ਆਪਣੇ ਮਤਲਬ ਟਰਾਲੀਆਂ ਦੇ ਵਿੱਚ ਆਰਾਮ ਨਾਲ ਪਏ ਸੀ ਉੱਥੇ ਜਾ ਕੇ ਜੋ ਜਿਸ ਤਰੀਕੇ ਦੇ ਨਾਲ ਪੁਲਿਸ ਨੇ ਕੀਤਾ ਇੱਕ ਦਰਵਾਜ਼ਾ ਟੁੱਟਾ ਹੋਇਆ ਆ ਦਰਵਾਜ਼ਾ ਤੋੜਿਆ ਤੁਸੀਂ ਦੇਖਿਆ ਹੋਵੋਗੇ ਉਹ ਦਰਵਾਜ਼ਾ ਤੋੜ ਕੇ ਸਾਨੂੰ ਮਤਲਬ ਉੱਥੋਂ ਲੈ ਕੇ ਆਂਦਾ ਹੈ ਔਰ ਉਹ ਜਿਹੜਾ ਕੁਝ ਵੀ ਹੋਇਆ ਉੱਥੋਂ ਪੂਰੀ ਜ਼ਬਰਦਸਤੀ ਢੰਗ ਨਾਲ ਜਿਸ ਤਰੀਕੇ ਨਾਲ ਪੁਲਿਸ ਲੈ ਕੇ ਆਉਂਦੀ ਉਸੇ ਤਰੀਕੇ ਨਾਲ ਲੈ ਕੇ ਆਂਦਾ ਕੋਈ ਇਹ ਨਹੀਂ ਸੀ ਲੇਕਿਨ ਇੱਕ ਗੱਲ ਇਹ ਹੈ ਕਿ ਮੋਰਚੇ ਦੀ ਜਿਹੜੀ ਉਹਨਾਂ ਨੂੰ ਐ ਲੱਗਦਾ ਸੀਗਾ ਕਿ ਸ਼ਾਇਦ ਡੱਲੇਵਾਲ ਨੂੰ ਚੱਕ ਲਾਂਗੇ ਤੇ ਅੰਕਸ਼ਨ ਅਸੀਂ ਖਤਮ ਕਰ ਦਿਆਂਗੇ ਲੜਾਈ ਡੈਮੇਜ ਕਰ ਦਿਆਂਗੇ ਔਰ ਉਸ ਲੜਾਈ ਨੂੰ ਸਾਡਾ ਸਾਥੀ ਸੁਖਜੀਤ ਸਿੰਘ ਹਰਦੋ ਝੰਡੇ ਉਹਨਾਂ ਨੇ ਉਸੇ ਦਿਨ ਉਸ ਉੱਥੇ ਮਰਨਤ ਮਰਨਤੇ ਦੇ ਉੱਤੇ ਬੈਠ ਕੇ ਉਹ ਲੜਾਈ ਨੂੰ ਪੈਰਲਰ ਕਰ ਲਿਆ ਚਾਲੂ ਕਰ ਲਿਆ ਜਾਰੀ ਰੱਖ ਲਿਆ ਕੰਟੀਨਿਊ ਹੈ ਤਾਂ ਫਿਰ ਸਰਕਾਰਾਂ ਦੀਆਂ ਵੀ ਵੀ ਮਜਬੂਰੀਆਂ ਬੰਦੀਆਂ ਨੇ ਕਿ ਅੰਦੋਲਨ ਤਾਂ ਜਾਰੀ ਹੈ ਉਹਦਾ ਉੱਥੇ ਜਾਰੀ ਹੈ ਉਹਦਾ ਇੱਥੇ ਜਾਰੀ ਹੈ ਔਰ ਕਿਸਾਨਾਂ ਨੇ ਜਿਹੜੀਆਂ ਕੌਲਾਂ ਦਿੱਤੀਆਂ ਨੇ ਉਹ ਤੋਂ ਸਖਤ ਦਿੱਤੀ ਹੋ ਗਈ ਅਗਲੀ ਰਣਨੀਤੀ ਕੀ ਹੈ ਦੱਲਾ ਤਾਂ ਸਾਡੀ ਹੁਣ ਤੁਸੀਂ ਮਰਨ ਮਰਦ ਤੇ ਬੈਠ ਰਹੇ ਹੋ ਕਿ ਹੁਣ ਤੁਸੀਂ ਨਹੀਂ ਮਰਨ ਮਰਦ ਜੇ ਮਰਨ ਮਰਦ ਤੇ ਨਾ ਬੈਠਣਾ ਹੁੰਦਾ ਤੇ ਫਿਰ ਇੱਥੇ ਇਹਨਾਂ ਦੇ ਪੁਲਿਸ ਵਾਲਿਆਂ ਦੇ ਕਹਿਣ ਤੇ ਮਤਲਬ ਚਾਪੀ ਲੈਂਦੇ ਹਾਂ ਹੈਨਾ ਮਰਨ ਮਰਦ ਜਾਰੀ ਰਹੇਗਾ ਉਦੋਂ ਤੱਕ ਜਾਰੀ ਰਹੇਗਾ ਜਿੰਨੀ ਦੇਰ ਤੱਕ ਸਰਕਾਰ ਸਾਡੀਆਂ ਮੰਗਾਂ ਮੰਨ ਨਹੀਂ ਗਏ। ਚਲਿਆ ਤਾਂ ਜਿਹੜਾ ਮੈਡੀਕਲ ਬ੍ਰਿਟਨ ਜਿਹੜਾ ਅਸੀਂ ਜਾਰੀ ਕੀਤਾ ਉਹ ਚੋਟਾ ਰਿਪੀਟ ਹੋ ਰਿਹਾ ਹੈ। ਬਿਲਕੁਲ ਬਿਲਕੁਲ ਝੂਠੇ ਕੋਈ ਬਲੱਡ ਚੈੱਕ ਕੀਤਾ ਹੋਵੇ, ਕੋਈ ਸ਼ੂਗਰ ਦੀ ਵੀ ਨਾ ਪਰਮਾਟਰ ਦੇ ਨਾਲ ਕੋਈ ਵਾਹ ਸਵਾਲ ਤਾਂ ਇਹੀ ਹੈ ਕਿ ਜੇ ਤਾਂ ਚੰਗੀ ਗੱਲ ਇਹ ਹੈ ਕਿ ਜੇ ਉਹ ਮੇਰੇ ਨਾਲ ਬਹਿ ਜਾਂਦੇ ਇੱਥੇ ਤਾਂ ਸਾਰਿਆਂ ਦੇ ਸਾਹਮਣੇ ਮੈਂ ਰੂਬਰੂ ਕਰਵਾ ਦਿੰਦਾ ਉਹਨਾਂ ਨੂੰ ਪੁੱਛਾ ਦਿੰਦਾ ਵੀ ਦੱਸ ਵੀ ਕੀ ਕੀਤਾ। ਕੋਈ ਕੋਈ ਸੁਣੋ ਮੇਰੀ ਗੱਲ। ਕਿਸੇ ਤਰ੍ਹਾਂ ਦਾ ਮੈਂ ਐਮਰਜੈਂਸੀ ਵਾਰਡ 'ਚ ਸੀ ਕਿ ਰੱਖਿਆ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਚੈੱਕ ਅਪ ਕੋਈ ਬਲੱਡ ਲੈਣਾ ਈਵਨ ਕਿ ਥੋੜਾ ਜਿਹਾ ਇੱਥੋਂ ਖੂਨ ਲੈ ਕੇ ਕਰਦੇ ਹੁੰਦੇ ਆ ਸ਼ੂਗਰ ਲੈਵਲ ਚੈੱਕ ਜਾਂ ਮਤਲਬ ਬੀਪੀ ਚੈੱਕ ਤਾਂ ਇੱਥੇ ਹੀ ਹੋ ਜਾਂਦਾ ਬੀਪੀ ਕਿੰਨਾ ਹੈ ਕੋਈ ਕਿਸੇ ਕਿਸਮ ਦਾ ਚੈੱਕ ਅਪ ਨਹੀਂ ਨਾ ਕਰਨ ਦੇਣਾ ਸੀ ਨਾਲੇ ਤਾਂ ਇਹ ਕਹਿ ਰਹੇ ਸੀ ਕਿ ਦੱਲੇਵਾਲ ਸਾਹਿਬ ਦਾ ਸ਼ੂਗਰ ਲੈਵਲ ਫਲਕਚੂਏਟ ਕਰ ਰਿਹਾ ਨੇ ਕਾਦੋ ਖਬਰਾਂ ਕਾਦੋ ਕਹੀ ਜਾਂਦੀ ਹੈ ਮੇਰੇ ਬਾਹਰ ਮੇਰਾ ਮੇਰਾ ਚੈੱਕ ਅਪ ਹੀ ਨਹੀਂ ਹੋਇਆ ਮੇਰਾ ਚੈੱਕ ਅਪ ਹੀ ਨਹੀਂ ਹੋਇਆ ਦੇਖੋ ਡਾਕਟਰ ਦਾ ਡਾਕਟਰ ਤਾਂ ਜਿਹੜੇ ਮੈਂ ਬਾੜ ਚਾ ਉਥੇ ਡਾਕਟਰ ਤਾਂ ਬਹੁਤ ਫਿਰਦੇ ਆ ਲੇਕਿਨ ਆਉਂਦੇ ਰਹੇ ਲਿਆਉਂਦੇ ਰਹੇ ਮਤਲਬ ਪ੍ਰਸ਼ਾਸਨਿਕ ਅਧਿਕਾਰੀ ਲਾਉਂਦੇ ਰਹੇ ਨੇ ਕਿ ਜੀ ਜੀਬੀ ਸਾਹਿਬ ਦਾ ਇਹ ਆਖਣਾ ਸੀ ਕਿ ਤੁਹਾਡੀ ਸਿਹਤ ਦਾ ਖਿਆਲ ਰੱਖਣ ਵਾਸਤੇ ਤੁਹਾਨੂੰ ਇੱਥੇ ਲਿਆਂਦਾ ਗਿਆ ਦੇਖੋ ਸਵਾਲ ਇਹ ਆ ਕਿ ਕਹੇ ਭਾਵੇਂ ਕੁਝ ਵੀ ਅਗਰ ਸਿਹਤ ਦਾ ਖਿਆਲ ਰੱਖਣ ਵਾਸਤੇ ਲਿਆਂਦਾ ਸੀ ਤਾਂ ਸਾਡੇ ਵੀ ਮੋਬਾਈਲ ਜਬਤ ਕਰਨ ਦੀ ਕੋਈ ਤਕਣੀ ਬਣਦੀ ਸੀ ਸੈਕੰਡ ਇਸ਼ੂ ਕਿ ਉਹਦਾ ਮਤਲਬ ਜਿਹੜੇ ਮੇਰੇ ਨਾਲ ਵਿਚਾਰੇ ਪਾਸੇ ਐਸੇ ਹੋਰ ਉਹ ਪੇਸ਼ੈਂਟ ਉਹਨਾਂ ਦੇ ਅਟੈਂਡੈਂਟ ਹੈ ਉਹਨਾਂ ਦੇ ਵੀ ਮੋਬਾਈਲ ਉਹਨਾਂ ਨੇ ਅੱਗੇ ਨਹੀਂ ਲਜਾਂ ਦਿੱਤੇ ਤਵਰੀਂ ਤੁਸੀਂ ਕੀ ਕੱਢੋਗੇ ਅੱਜ ਅੱਜ ਦੀ ਸੁਣ ਲਿਓ ਆ ਫੈਸਲਾ ਹੋਣ ਤੋਂ ਪਹਿਲਾਂ ਅੱਜ ਇੱਕੋ ਬੱਚੇ ਨੇ ਕਿਤੇ ਕੋਈ ਮਤਲਬ ਬੋਲ ਕੇ ਪਾਇਆ ਹੈ ਤੁਹਾਡੇ ਤੁਹਾਡੇ ਪੋਤੇ ਦੇ ਸ਼ਾਹ ਉਹ ਇੱਕ ਲੜਕੀ ਉੱਥੇ ਵਿਚਾਰੀ ਮੁਲਾਜ਼ਮ ਹੈ ਉਹ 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 ਮੈਨੂੰ ਵਿਖਾ ਬੈਠੀ ਵੀ ਬਾਪੂ ਆ ਆ ਮਤਲਬ ਤੁਹਾਡਾ ਪੋਤਰਾ ਬੋਲੀ ਜਾਂਦਾ ਹੈ। ਤੋ ਉਹ ਇੰਨੀ ਗੱਲ ਚ ਉਹ ਵਿਚਾਰੀ ਨੂੰ ਮਤਲਬ ਉਹਦੀ ਖਚਾਈ ਹੋ ਗਈ ਵੀ ਤੂੰ ਹਾਂ ਹਾਂ ਤੂੰ ਡੱਲੇ ਵਾਲ ਨੂੰ ਇਹ ਕਿਉਂ ਵਿਖਾਇਆ। ਅੱਛਾ। ਤੋ ਮੇਰਾ ਮਤਲਬ ਤੁਸੀਂ ਸਮਝ ਰਹੇ ਹੋ ਆਪਣੇ ਆਪ ਮਤਲਬ ਇਸ ਗੱਲ ਤੋਂ ਮਤਲਬ ਅੰਦਾਜ਼ਾ ਲੱਗ ਜਾਂਦਾ ਹੈ ਕਿ ਉਹਨਾਂ ਦੀ ਇਹ ਨੂੰ ਸਾਨੂੰ ਡਿਟੇਨ ਕੀਤਾ ਹੋਇਆ ਸੀ। ਸਰ ਸਰ ਕੇਂਦਰ ਸਰਕਾਰ ਨਾਲ ਲੜਾਈ ਆ ਵਿੱਚ ਪੰਜਾਬ ਸਰਕਾਰ ਦੀ ਮੂਵਮੈਂਟ ਨੂੰ ਤੁਸੀਂ ਹੁਣ ਕਿਸ ਤਰ੍ਹਾਂ ਦੇ ਦੋ ਤੁਹਾਨੂੰ। ਦੇਖੋ ਪੰਜਾਬ ਸਰਕਾਰ ਨੇ ਬਿਲਕੁਲ ਕੇਂਦਰ ਦੇ ਨਾਲ ਭਾਈਵਾਲੀ ਨਭਾਈ ਆ ਸਾਡੀ ਪੰਜਾਬ ਸਾਡਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਹਤੈਸ਼ੀ ਆ ਅਸੀਂ ਉਹ ਜਿਹੜੀ ਲੜਾਈ ਲੜ ਰਹੇ ਆ ਪੰਜਾਬ ਦੇ ਹਿੱਤ ਲਈ ਲੜ ਰਹੇ ਆ ਅਗਰ ਐਮਐਸਪੀ ਬਣੇ ਬਣੇਗੀ ਕਿ ਸਾਡ ਆਪਣੇ ਆਪ ਡਾਇਵਰਸਿਫਿਕੇਸ਼ਨ ਕਰਨਗੇ ਝੋਨਾ ਜਿਹੜਾ ਮੁੱਖ ਸਮੱਸਿਆਵਾਂ ਦਾ ਕਾਰਨ ਬਣਿਆ ਹੋਇਆ ਹੈ ਕਿ ਇਹ ਕਿਹਾ ਜਾਂਦਾ ਵੀ ਜੇ ਝੋਨਾ ਲੱਗਦਾ ਤਾਂ ਦੇਖੋ ਜੀ ਪਾਣੀ ਮੁੱਕ ਰਿਹਾ ਸਾਰੇ ਪੰਜਾਬ ਲਈ ਖਤਰਾ ਹੈ ਨਾ ਉਹ ਕੱਲੇ ਕਿਸਾਨਾਂ ਲਈ ਨਹੀਂ ਹਰ ਇੱਕ ਵਰਗ ਲਈ ਖਤਰਾ ਹੈ ਅਗਰ ਪਾਣੀ ਬਚਾਉਣ ਵਾਲੇ ਪਾਸੇ ਨੂੰ ਅਸੀਂ ਤੁਰੇ ਆਂ ਸਾਨੂੰ ਐਮਐਸਪੀ ਮਿਲੇ ਦੂਜੀਆਂ ਕ੍ਰੌਪਸ ਅਸੀਂ ਲਾਈਏ ਝੋਨਾ ਛੱਡੀਏ ਪਹਿਲੇ ਨੰਬਰ ਤੇ ਪਾਣੀ ਬਚੇਗਾ ਦੂਸਰੇ ਨੰਬਰ ਤੇ ਪੋਲੂਸ਼ਨ ਦਾ ਖੜਾ ਛੁੱਟੇਗਾ ਤੀਸਰੇ ਨੰਬਰ ਦੇ ਉੱਤੇ ਜਿਹੜੀ ਵੱਡੀ ਗੱਲ ਹੋਊਗੀ ਉਹ ਇਹ ਹੋਏਗੀ ਕਿ ਪੰਜਾਬ ਨੂੰ ਜਿਹੜੀ ਅੱਜ ਕਹਿੰਦੇ ਵੀ ਕਿਸਾਨਾਂ ਨੂੰ ਬਿਜਲੀ ਦਿੱਤੀ ਜਾਂਦੀ ਹੈ ਫ੍ਰੀ ਅਸੀਂ 80% ਬਿਜਲੀ ਸਰਪਲਸ ਕਰ ਦੇਾਂਗੇ ਸਿਰਫ 20% ਨਾਲ ਅਸੀਂ ਖੇਤੀ ਕਰ ਲਾਂਗੇ ਤਾਂ ਉਹ ਸਾਰੀਆਂ ਗੱਲਾਂ ਔਰ ਉਹ ਜਿਹੜਾ ਕੱਲਾ ਇਹ ਨਹੀਂ ਹੋਣਾ ਅਗਰ ਕਿਸਾਨ ਸਮਰੱਥ ਹੋਏਗਾ ਅਗਰ ਕਿਸਾਨ ਸਮਰੱਥ ਹੋਏਗਾ ਤਾ ਕਿਸਾਨ ਨੇ ਪੈਸਾ ਮਾਰਕੀਟ ਚ ਲਾਉਣਾ ਹੈ ਔਰ ਜਿਹੜਾ ਸਮਾਨ ਅਸੀਂ ਬਾਜ਼ਾਰ ਚੋਂ ਖਰੀਦਾਂਗੇ ਉਹ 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 ਚੀਜ਼ਾਂ ਦੀ ਪ੍ਰੋਡਕਸ਼ਨ ਵਧਾਉਣੀ ਪੈਗੀ ਅਗਰ ਉਹਨਾਂ ਦੀ ਪ੍ਰੋਡਕਸ਼ਨ ਵਧੇਗੀ ਤਾਂ ਦੇਸ਼ ਦੀ ਜੀਡੀਪੀ ਨੂੰ ਦੇਸ਼ ਦੀ ਜੀਡੀਪੀ ਨਹੀਂ ਅਪ ਕਰੇਗੀ ਸਾਹਿਬ ਖਨੋਰੀ ਕਦੋਂ ਜਾ ਰਹੇ ਹੋ ਅੱਜ ਆਪਾਂ ਇੱਥੋਂ ਸਿੱਧੇ ਖਨੋਰੀ ਇੱਥੋਂ ਸਿੱਧੇ ਖਨੋਰੀ ਜਾਓ ਇੱਥੋਂ ਸਿੱਧੇ ਖਨੋਰੀ ਉਸ 스테ਜ ਤੇ ਬੈਠ ਜਾਣਾ ਉੱਥੇ ਕੀ ਇੰਤਜ਼ਾਮ ਤੁਸੀਂ ਥੋੜਾ ਰੱਖੋ ਦੇਖੋ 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 ਖਨੋਰੀ ਜਾ ਕੇ ਕੀ ਅਗਲਾ ਸਟੈਪ ਹੋਊਗਾ ਉਸ 스테ਜ ਤੇ ਬੈਠੋਗੇ ਮੈਂ ਕਹਿਣਾ ਵੀ ਦੇਖੋ ਬਾਕੀ ਗੱਲ ਪੰਦੇਰ ਸਾਹਿਬ ਵੀ ਦੱਸ ਦੇਣਗੇ ਤੁਹਾਨੂੰ ਮੇਰੇ ਇੱਕੋ ਹੀ ਗੱਲ ਹੈ ਕਿ ਮਰਨ ਵਰਤ ਜਾਰੀ ਹੈ ਇਹੀ ਮਰਨ ਵਰਤ ਰੈਗੂਲਰ ਉੱਥੇ ਜਾ ਕੇ 스테ਜ ਤੇ ਬੈਠ ਕੇ ਸ਼ੁਰੂ ਆ ਸਰੇ ਉਸੇ ਦੇ ਨਹੀਂ ਪੰਜਾਬ ਪ੍ਰਧਾਨ ਨੇ ਰੋਡ ショਅ ਕਰਨਾ ਵੀ ਉਸੇ ਦਿਨ ਹੀ ਤੁਹਾਨੂੰ ਚੱਕਿਆ ਗਿਆ ਕਾਰਨ ਕੀ ਹੈ ਉਸੇ ਦਿਨ ਹੀ ਚੱਕਿਆ ਗਿਆ ਉਸੇ ਦਿਨ ਹੀ ਰੋਡ ショਅ ਕਰਿਆ ਗਿਆ ਲੱਗਦਾ ਵੀ ਰੋਡ ショਅ ਦੇ ਨਾਲ ਕੋਈ ਤੱਲੁਕਾਤ ਸੀ ਨਹੀਂ ਇਹ ਚਲੋ ਇਹ ਤਾਂ ਉਹਨਾਂ ਦੀ ਪੋਲੀਟਿਕਲੀ ਗੰਤਗੀਆ ਮੈਂ ਤਾਂ ਇਹ ਕਹੂੰਗਾ ਕਿ ਕੇਂਦਰ ਦੇ ਨਾਲ ਭਾਈਵਾਲੀ ਨਿਭਾਈ ਆ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਪੰਜਾਬ ਨਾਲ ਇੱਕ ਤਰ੍ਹਾਂ ਦੀ ਦੁਸ਼ਮਣੀ ਵਾਲੀ ਗੱਲ ਕੀਤੀ ਆ ਅਗਰੇ ਇਸ ਅੰਦੋਲਨ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਦੇਖੋ ਦੇਖੋ ਦੋਵਾਂ ਫੋਰਮਾਨ ਨੇ ਜਿਹੜਾ ਫੈਸਲਾ ਕੀਤਾ ਸੀ ਵੀ ਕੱਲ ਮੁੱਖ ਮੰਤਰੀ ਪੰਜਾਬ ਦੀ ਰੇ ਆਇਸ਼ ਦਾ ਕਰਾਉ ਕਰਨਾ ਵਾ ਜਿਵੇਂ ਸਾਡੇ ਦੋ ਲਾਂ ਚੰਡੀਗੜ੍ਹ ਦੀਆਂ ਦੋਵਾਂ ਪੀਸੀਆਂ ਚ ਹੋ ਚੁੱਕੇ ਸੀਗੇ ਇਹ ਕੇਰਾ ਉਹਨੂੰ ਤੋੜਨ ਵਾਸਤੇ ਇਹ ਜਿਹੜਾ ਸਾਰਾ ਕੁਝ ਕੀਤਾ ਗਿਆ ਸੀ ਜਦੋਂ ਪੰਜਾਬ ਸਰਕਾਰ ਨੂੰ ਲੱਗਾ ਵੀ ਪੂਰੇ ਪੰਜਾਬ ਮੰਦਰ ਦੇਸ਼ ਅੰਦਰ ਚੁੱਲ੍ਹੇ-ਚੁੱਲ੍ਹੇ ਤੇ ਗੱਲ ਜਾ ਰਹੀ ਆ ਲੋਕ ਗੱਲ ਦੇਖ ਰਹੇ ਆ ਤੇ ਲੋਕਾਂ ਦੇ ਵਿੱਚ ਵੱਡਾ ਰੋਸ ਪਾਇਆ ਜਾ ਰਿਹਾ ਪੋਲੀਟੀਕਲ ਹਾਕਮ ਆਪ ਦਾ ਨੁਕਸਾਨ ਦੇਖਦੇ ਹੁੰਦੇ ਜਦੋਂ ਉਹਨਾਂ ਨੂੰ ਵੇਖਿਆ ਵੀ ਇਹਨਾਂ ਦਾ ਚੁੱਕਣ ਵਾਲਾ ਜਿਹੜਾ ਏਜੰਡਾ ਉਹ ਫੇਲ ਹੋ ਗਿਆ ਤੋ ਉਹਨਾਂ ਨੂੰ ਇਹਦਾ ਸਿਆਸੀ ਨੁਕਸਾਨ ਹੋਊਗਾ ਸਰਕਾਰ ਫਿਰ ਪਛਾਹ ਮੜੀ ਪਛਾਹ ਮੜ ਕੇ ਅੱਜ ਜਿਹੜੀ ਖਨੌਰੀ ਤੇ ਮੀਟਿੰਗ ਹੋਈ ਆ ਅਫਸਰ ਸਭਾਂ ਗਏ ਦੋਵੇਂ ਫਰਮਾਂ ਦੇ ਲੀਡਰ ਗਏ ਉਹਦੇ ਚ ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਵਾ ਡੱਲੇਵਾਲ ਸਾਹਿਬ ਨੂੰ ਉਹਨਾਂ ਜਿਹੜਾ ਰਿਹਾ ਕਰਾਂਗੇ ਤੋ ਇਹ ਬੰਦੀ ਬਣਾ ਕੇ ਰੱਖਿਆ ਸੀ ਔਰ ਕਿਸਾਨਾਂ ਮਜ਼ਦੂਰਾਂ ਦੇ ਦਬਾਅ ਹੇਠੇ ਪੰਜਾਬ ਦੇ ਲੋਕਾਂ ਦੀ ਜਿੱਤ ਆ ਦੇਸ਼ ਦੇ ਲੋਕਾਂ ਦੀ ਜਿੱਤ ਆ ਦੇਸ਼ ਦੇ ਲੋਕਾਂ ਦਾ ਦਬਾਅ ਵਾ ਪੰਜਾਬੀਆਂ ਦਾ ਦਬਾਅ ਵਾ ਪੀ ਪੂਰੇ ਪੰਜਾਬ ਨੇ ਇੱਕ ਮੁੱਠੋ ਕੇ ਆਵਾਜ਼ ਚੁੱਕੀ ਹਰ ਕਾਲ ਚ ਤੁਸੀਂ ਚਲੇ ਜੋ ਗੱਲਬਾਤ ਚੱਲਦੀ ਸੀ ਪੀ ਕਿਸਾਨ ਆਡੂ ਰਾਤ ਦੇ ਵਿੱਚ ਕਿਉਂ ਚੱਕ ਕੇ ਲਗੇ ਤਾਂ ਹੁਣ ਜਦੋਂ ਡੱਲੇਵਾਲ ਸਾਹਿਬ ਖਨੌਰੀ ਚਲੇ ਜਾਣਗੇ ਜੜੇ ਕਾਰਜ ਵਾਸਤੇ ਮੁੱਖ ਮੰਤਰੀ ਸਾਹਿਬ ਅਰਿਆਸ ਦੀ ਕਰਾਓ ਕਰਨਾ ਸੀ ਜਦੋਂ ਡੱਲੇਵਾਲ ਸਾਹਿਬ ਖਨੌਰੀ ਪਹੁੰਚ ਜਾਣਗੇ ਉਸ ਤੋਂ ਬਾਅਦ ਉਹਦਾ ਸਪਸ਼ਟੀਕਰਨ ਆ ਜਾਊਗਾ ਠੀਕ ਹੈ ਜੀ ਤੇ ਅਜੇ ਜਾ ਕੇ ਫਿਰ ਅਗਲੀ ਰਣਨੀਤੀ ਕੱਲ ਦੋਵੇਂ ਫੋਰਮ ਮੀਟਿੰਗ ਕਰਨਗੇ ਮੀਟਿੰਗ ਕਰਕੇ ਦੋ ਪ੍ਰੋਗਰਾਮ ਐਲਾਨੇ ਹੋਇਆ ਉਹ ਟਾਲਾ ਅਮਰ ਅੰਸ਼ਣ ਮਰਨ ਵਰਤ ਵੀ ਜਾਰੀ ਰਹੂਗਾ ਛੇ ਦਾ ਦਿੱਲੀ ਕੂਚ ਵੀ ਹੈ ਅਗਲੇ ਵਿੱਚ ਕੀ ਪ੍ਰੋਗਰਾਮ ਕਰਨੇ ਹੈਗੇ ਆ ਇਹਦੇ ਬਾਰੇ ਮੀਟਿੰਗ ਕਰਕੇ ਅਗਲਾ ਲਾਣਾ ਜਿਹੜੀ ਗੱਲ ਕੀਤੀ ਜਾ ਰਹੀ ਜੀ ਇਹਨਾਂ ਨੂੰ ਜਿਹੜਾ ਹੁਣ ਇੱਕ ਮੈਡੀਕਲ ਰਿਪੋਰਟ ਜਾਰੀ ਕੀਤਾ ਡਿਸਚਾਰਜ ਕੀਤਾ ਗਿਆ ਹੈਗਾ ਤੇ ਨਜਰਬੰਦ ਸੀ ਖਰਾਸਤ ਵਿੱਚ ਸੀ ਕਿਹੜਾ ਸ਼ਬਦ ਵਰਤੀ ਇਹਦੇ ਵਿੱਚ ਸੀ ਦੇਖੋ ਡਿਸਚਾਰਜ ਤੇ ਉਹਨਾਂ ਦੀ ਸਿਆਸੀ ਜਿਹੜੀ ਮੌਤ ਆ ਕੱਟਦੀ ਆ ਤਾਂ ਵਰਤਰੇ ਆ ਤੁਹਾਨੂੰ ਡਲੇਲ ਸਾਹਿਬ ਨੇ ਆਹ ਤਸਤਾਈ ਚੋਪਰ ਹੈ ਨਾ ਵੀ ਤੁਹਾਨੂੰ ਮੈਡੀਕਲ ਤਾਂ ਉਹਨਾਂ ਦੀ ਫਾਈਲ ਮੰਗੋ ਉਹਨਾਂ ਕੋਲ ਨਹੀਂ ਉਹ ਕਹਿੰਦੇ ਡਾਕਟਰ ਆਏ ਸੀ ਡਲੇਲ ਸਾਹਿਬ ਕੋਲ ਨਹੀਂ ਅੱਜ ਕੋਈ ਨਹੀਂ ਆਇਆ ਜੀ ਜੇ ਬੰਦਾ ਦਾਖਲ ਹੋਇਆ ਡਿਸਚਾਰਜ ਇੱਕ ਵੱਡੇ ਡਾਕਟਰ ਇੰਟਰਵਿਊ ਦੇ ਰਹੇ ਨੇ ਵੀ ਇਹ ਅਸੀਂ ਜਿਹੜਾ ਹੈਗਾ ਉਹਨਾਂ ਦੀ ਸਿਹਤ ਬਿਲਕੁਲ ਠੀਕ ਆ ਮੈਡੀਕਲ ਬਲੀਟਨ ਜਾਰੀ ਹੋ ਰਿਹਾ ਤੇ ਇਹਦੇ ਬਾਰੇ ਕੀ ਕਹਿਣਾ ਚਾਹ ਰਹੇ ਚਲੋ ਮੈਂ ਪੁੱਛਣਾ ਚਾਹਣਾ ਵੱਡੇ ਡਾਕਟਰ ਨੂੰ ਕੀ ਪਤਾ ਮੇਰਾ ਚੈੱਕਅਪ ਕੀਤੇ ਤੋਂ ਬਿਨਾਂ ਵੀ ਮੇਰੀ ਸਿਹਤ ਫਿੱਟ ਸਿਹਤ ਫਿੱਟ ਫੜਾ ਹੈ ਰਾਣੀ ਟਿੱਲੀ ਇੱਕ ਬੰਦੇ ਸਾਬ ਬਾਕੀ ਜੱਥੇ ਬੰਦੇ ਤੋਂ ਮੇਰਾ ਮਤਲਬ ਆ ਵੀ ਕੋਈ ਕਿਸੇ ਕਿਸਮ ਦਾ ਡਾਕਟਰ ਉੱਥੇ ਤੁਰੇ ਫਿਰਦੇ ਸੀ ਡਾਕਟਰਾਂ ਦੀ ਕੋਈ ਕਮੀ ਨਹੀਂ ਸੀ ਉੱਥੇ ਸਵੇਰ ਸ਼ਾਮ ਡਾਕਟਰ ਤੁਰੇ ਫਿਰਦੇ ਸੀਗੇ ਔਰ ਇਹ ਕੋਸ਼ਿਸ਼ ਹੁੰਦੀ ਜੀ ਪ੍ਰਧਾਨ ਜੀ ਅਨਸ਼ਨ ਛੱਡ ਦਿਓ ਕੁਝ ਲੈ ਲਓ ਠੀਕ ਹੈ ਤੋਂ ਸਾਡਾ ਇਹ ਸੀਗਾ ਕਿ ਨਾ ਅਸੀਂ ਕੁਝ ਲੈਣਾ ਨਾ ਅਸੀਂ ਟ੍ਰੀਟਮੈਂਟ ਲੈਣੀ ਹੈ ਬਾਕੀ ਜੱਥੇ ਬੰਦੇ ਆਈਆਂ ਇਹ ਗੱਲ ਬਾਤ ਦੇਖੋ ਜੀ ਸਾਰਿਆਂ ਨੂੰ ਸਾਡੀ ਅਪੀਲ ਅੱਜ ਤੋਂ ਨਹੀਂ ਪਹਿਲੇ ਦਿਨ ਤੋਂ ਰਹੀ ਆ ਠੀਕ ਹੈ ਜੀ ਕਿਸਾਨ ਦੀ ਲੜਾਈ ਹੈ ਦੇਸ਼ ਦੇ ਕਿਸਾਨ ਮਜ਼ਦੂਰ ਦੀ ਲੜਾਈ ਕਿਸੇ ਜਥੇਬੰਦੀ ਦੀ ਮੇਰੀ ਨਿੱਜੀ ਲੜਾਈ ਨਹੀਂ ਹੈ ਪੰਜਾਬ ਤੇ ਦੇਸ਼ ਦੀ ਗੱਲ ਹੈ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਜੇ ਸੀ ਪੰਜਾਬ ਲਈ ਦੇਸ਼ ਦੇ ਕਿਸਾਨ ਮਜ਼ਦੂਰਲੀ ਸੰਘਰਸ਼ ਕਰਾਂਗੇ ਤੇ ਮੰਗਾਂ ਦੀ ਪ੍ਰਾਪਤੀ ਹੋ ਜਾਊਗੀ ਹੋਰ ਹੋਰ ਮੁੱਦੇ ਤਾਂ ਹੀ ਬਣੀਆਂ ਜਿਹੜੀ ਮੀਟਿੰਗ ਹੋਈ ਆ ਜੇ ਤਾਂ ਹੋ ਗਏ ਜਿਹੜਾ ਦੇਖੋ ਪੰਜਾਬ ਸਰਕਾਰ ਨਾਲ ਤਾਂ ਸਾਡਾ ਰੌਲਾ ਹੀ ਨਹੀਂ ਸੀ ਲੜ ਨਹੀਂ ਕੇਂਦਰ ਨਾਲ ਰਹੇ 12 ਮੰਗਾ ਇਹ ਤਾਂ ਭਾਈ ਸਾਹਿਬ ਵੈਸੇ ਟੰਗੜਾ ਆ ਕੇ ਆ ਕੇ ਸਾਡੇ ਨਾਲ ਅੱਜ ਰਿਹਾਈ ਹੋ ਗਈ ਪਹੁੰਚ ਜਾਣਗੇ ਇਹਨਾਂ ਦਾ ਕੰਮ ਨਿਬੜ ਗਿਆ ਸਾਡਾ ਜੇ ਕੋਈ ਇਹ ਬਾਅਦ ਚ ਕੁਝ ਕਰਨਗੇ ਫਿਰ ਇਹਨਾਂ ਖਿਲਾਫ ਵੀ ਲੜਾਂਗੇ ਹੁਣ ਤਾਂ ਸਾਡੀ ਕੇਂਦਰ ਨਾਲ ਲੜਾਈ ਹੈ ਨਾ 12 ਮੰਗਾ ਉਹ ਲੜਾਈ ਜਾਰੀ ਰਹੂਗੀ ਬਿਲਕੁਲ ਜੀ ਉੱਚ ਤੋਂ ਰੌਲਾ ਨਹੀਂ ਧੰਨਵਾਦ ਚੱਕਣ ਤੋਂ ਬਾਅਦ ਸਿਆਸਤ ਬੜੀ ਕਰਵਾਈ ਰਵਨੀ ਸਿੰਘ ਬਿੱਟੂ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਦਾ ਵਿੱਚ ਕੋਈ ਰੋਲ ਨਹੀਂ ਪੰਜਾਬ ਸਰਕਾਰ ਨੇ ਚੱਕਿਆ ਜੀ ਉਹ ਸਿਆਸਤ ਬੜੀ ਹੋਈ ਹੈ ਨਹੀਂ ਠੀਕ ਆ ਦੂਜੀ ਗੱਲ ਚ ਇਤੇ ਦੇਖੋ ਦੁੱਖ ਵਾਲੀ ਗੱਲ ਆ ਅੱਜ ਵੇਖੋ ਵੀ ਕਾਂਗਰਸੀ ਕੋਜੇ ਸੁਣਿਆ ਮੈਂ ਉੱਥੇ ਪਾਰਲੀਮੈਂਟ ਦੇ ਬਾਹਰ ਉਹ ਤਖਤੀਆਂ ਵਿਖਾਉਣ ਦੇ ਸੀ ਤੇ ਜਦੋਂ ਜੇਪੀ ਨੱਡਾ ਜੀ ਆ ਗਏ ਫਿਰ ਤਖਤੀਆਂ ਪਿੱਛੇ ਲਗਾ ਲੀਆਂ ਉਹ ਭਾਈ ਕਾਂਗਰਸ ਵਾਲੇ ਐਮਪੀ ਉਹ ਭਰਾਓ ਜੇ ਡਰਾਮਾ ਕਰਨਾ ਨਾ ਕਰੋ ਤੁਹਾਨੂੰ ਅਸੀਂ ਕਿਹਾ ਤਖਤੀਆਂ ਵਿਖਾ ਲਓ ਜੇ ਤਖਤੀਆਂ ਤੁਸੀਂ ਲਾ ਹੀ ਗਏ ਕਿਸਾਨਾਂ ਮਜ਼ਦੂਰਾਂ ਦੀ ਤਾਂ ਰਾਹੁਲ ਗਾਂਧੀ ਤਾਂ ਮੇਚ ਠੋਕ ਕੇ ਕਹਿੰਦਾ ਸੀ ਐਮਐਸਬੀ ਲੀਗਲ ਗਰੰਟੀ ਕਾਨੂੰਨ ਬਣਾਊਗਾ ਤੁਸੀਂ ਜੇਪੀ ਨੱਡਾ ਨੂੰ ਵੇਖ ਕੇ ਘਬਰਾ ਹੀ ਗਏ ਉਹ ਜੋ ਖਬਰਾਂ ਮਿਲੀਆਂ ਮੈਨੂੰ ਕਿ ਪੱਤਰਕਾਰ ਨੇ ਪੁੱਛਿਆ ਮੈਂ ਕਹਿੰਦਾ ਮਾੜੀ ਗੱਲ ਆ ਇਹਨਾਂ ਨੂੰ ਵੀ ਅਸੀਂ ਬੰਨ ਕੇ ਖਿਲਾ ਰਾਇ ਪਾਰਲੀਮੈਂਟ ਦੇ ਘੜੀ ਜੇ ਤੁਸੀਂ ਦਕਤੀਆਂ ਫੜੀਆਂ ਤੇ ਜੇਪੀ ਨੱਡਾ ਨੂੰ ਦਿਖਾ ਲਓ ਵੀ ਤੁਸੀਂ ਕਹਿਸਾ ਨਾ ਨਾ ਗੱਲ ਕਰੋ ਤਾਂ ਇਹ 도ਗਲੇ ਚਿਹਰੇ ਸਿਆਸਤਦਾਨਾਂ ਦੇ ਸਾਫ਼ ਨਜ਼ਰ ਆ ਰਹੇ ਨੇ ਸੰਦੇਰ ਸਾਹਿਬ ਜਿਹੜੇ ਦੂਜੇ ਜਥੇਬੰਦੀਆਂ ਨੇ ਉਹਨਾਂ ਨੇ ਕੋਈ ਸਮਰਥਨ ਦਾ ਆਇਆ ਫੋਨ ਵੀ ਚਲੋ ਉਹਨਾਂ ਨੂੰ ਰਾਸਤ ਲਿਆ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਇੱਕ ਮਿੰਟ ਮੈਂ ਤੁਹਾਨੂੰ ਥੋੜੀ ਜੀ ਗੱਲ ਹੋਰ ਕਰਨੀ ਚਾਹੁੰਦਾ ਇਹਦੇ ਨਾਲੋਂ ਬੜਾ ਧਿਆਨ ਨਾਲ ਸਮਝਣ ਵਾਲੀ ਗੱਲ ਹੈ ਅਸੀਂ ਸਾਡੇ ਨਾਲ ਭਾਰਤ ਦੇ ਲੋਕਤੰਤਰ ਦੇ ਅੰਦਰ ਲੀਡਰ ਆਫ ਆਪੋਜੀਸ਼ਨ ਨੇ ਔਰ 16 ਐਮਪੀਆਂ ਨੇ ਬਹਿ ਕੇ ਕਿਹਾ ਹੈ ਕਿ ਅਸੀਂ ਪ੍ਰਾਈਵੇਟ ਮੈਂਬਰ ਬੈਲ ਐਮਐਸਪੀ ਤੇ ਲੈ ਕੇ ਆਵਾਂਗੇ ਆਉਣ ਵਾਲੇ ਸੈਸ਼ਨ ਚ ਅੱਜ ਅਸੀਂ ਤੁਹਾਨੂੰ ਪੀਸੀ ਚੋ ਇਹ ਕਹਿੰਨੇ ਆ ਕਿ ਉਹ ਉਹ ਸਿੱਧੇ ਹੋ ਕੇ ਪ੍ਰਾਈਵੇਟ ਮੈਂਬਰ ਬੈਲ ਲੈ ਕੇ ਆਉਣ ਨਹੀਂ ਤਾਂ ਜੋ ਕੁਝ ਲੋਕਾਂ ਦੇ ਅੰਦਰ ਜਿਵੇਂ ਭਨੇਰ ਸਾਹਿਬ ਨੇ ਕਿਹਾ ਕਿ ਡਰਾਮੇਬਾਜ਼ੀ ਕਰਨੀ ਬੰਦ ਕਰਨ ਤਾਂ ਫਿਰ ਜੋ ਲੋਕਾਂ ਦੇ ਅੰਦਰ ਦੂਜਾ ਪ੍ਰਤੀਰੋਧ ਹੈ ਉਹ ਰੋਸ ਇਹਨਾਂ ਪ੍ਰਤੀ ਵੀ ਆਏਗਾ ਆ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਤੇ ਵੀ ਪਾਰਲੀਮੈਂਟ ਜਰਕ ਕਰਨੀ ਚਾਹੀਦੀ ਆ ਅਸੀਂ ਨਹੀਂ ਕਹਿੰਦੇ ਅਦਾਨੀ ਵਾਲੇ ਮੁੱਦੇ ਤੇ ਕਰ ਰਹੇ ਠੀਕ ਆ ਉਹਨਾਂ ਦਾ ਹੱਕ ਹੈਗਾ ਜੇ ਉਹ ਦੂਸਰੇ ਜੂਪੀ ਵਾਲੇ ਮੁੱਦੇ ਤੇ ਕਰ ਰਹੇ ਉਹ ਵੀ ਹੱਕ ਆ ਪਰ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਵੀ ਬਹੁਤ ਮਹੱਤਵਪੂਰਨ ਨੇ ਇਹ ਸਿਆਸਤ ਨਹੀਂ ਹੈਗੀ ਇਹ ਇਹ ਸਾਡੀ ਆਰਥਿਕਤਾ ਨਾਲ ਜੁੜੇ ਹੋਏ ਆ ਤਾਂ ਅਸੀਂ ਦੇਖਾਂਗੇ ਦੇਸ਼ ਦਾ ਕਿਹੜਾ ਐਮਪੀ ਸਾਡੀ ਗੱਲ ਕਰਦਾ ਦੇਖੋ ਝੂਠ ਬੋਲਦੇ ਆ 6 ਤਰੀਕ ਨੂੰ ਤੁਹਾਡੇ ਸਾਹਮਣੇ ਸੱਚ ਆਜੂਗਾ ਅਸੀਂ ਜੱਟਾਂ ਜਾਣਾ ਸਭ ਪਤਾ ਲੱਗ ਜੂ ਕਿ ਹਾਂ ਜਾਣਦੇ ਨੇ ਕਿ ਨਹੀਂ ਜਾਣਦੇ